ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਕੋਲੇ ਆਉਂਦੇ ਆਉਂਦੇ ਆਪਾਂ ਬਾਹਲੇ ਥਾਈਂ ਜਾਣਾ ਸੀ ਤੇ ਲੇਟ ਹੋ ਗਿਆ ਤੇ ਜਮਾਂ ਆਥਣ ਹੋਇਆ ਪਿਆ ਤੇ ਵੀਰ ਨੇ ਫੋਨ ਵਿਚਾਰੇ ਨੇ ਬਹੁਤ ਕੀਤੇ ਆ। ਗੱਲਬਾਤ ਕਰਾਵਾਂਗੇ ਆਪਾਂ। ਜਰਸੀ ਤੇ HF ਦਾ ਥੋੜਾ ਕ੍ਰਾਸ ਲੈ ਕੇ ਆਏ ਆ। ਤੇ ਆ ਜਾ ਵੀਰੇ ਗੋਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਵਧੀਆ ਬਾਈ।
ਨੰਬਰ ਬੋਲ ਵੀਰੇ।
ਨੰਬਰ 87 ਤੋਂ 88 ਵੀਰੇ 043 ਜੀ।
ਪਹਿਲਾਂ ਤਾਂ ਮਾਫੀ ਚਾਹੁੰਦੇ, ਥੋੜਾ ਲੇਟ ਹੋ ਗਏ, ਕੋਈ ਗੱਲ ਨਹੀਂ, ਬਣਾ ਦਾਂਗੇ ਆਪਾਂ।
ਚੱਲ ਕੋਈ ਨਹੀਂ,
ਬਿੰਦ ਕਵੇਲਾ ਹੋ ਗਿਆ ਤਾਂ ਕੋਈ ਨਹੀਂ, ਤਸੱਲੀ ਕਰਾ ਕੇ।
ਮੈਂ ਗਾਂ ਵੀ ਆਈ, 5 ਮਿੰਟ ਹੋਇਆ ਆਈ ਨੂੰ।
ਠੀਕ ਆ ਵੀਰੇ। ਤੇ ਗੋਰੇ ਨੰਬਰ ਆਪਣਾ ਬੋਲਤਾ,
ਨੰਬਰ ਬੋਲਤਾ 87 ਤੋਂ 88 043 ਜੀ।
ਵਿਧਾਤਾ ਰੋਡ ਤੇ ਆਪਣਾ ਘਰ ਆ ਹਨਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਹਾਂਜੀ, ਤਪਾ ਜਹਾਨ ਡੇਅਰੀ ਫਾਰਮ ਆਪਣਾ ਖੰਭੇ ਤੇ ਬੋਰਡ ਲੱਗਿਆ ਵਾ।
ਓਕੇ ਓਕੇ ਓਕੇ, ਵਿਧਾਤਾ ਰੋਡ ਤੇ ਆਪਣਾ ਘਰ ਆ। ਤੇ ਗੋਰੇ ਕਿਹੜਾ ਸੂਆ ਜਿਹੜੀ ਆਪਾਂ ਤੇਰੀ ਬੈੜ ਦੇਖੀ?
ਦੂਜੇ ਸੂਏ ਓਰੀਜਨਲ ਸੂਈ ਆ ਵੀਰੇ, ਪਿੰਡੋਂ ਹੀ ਲਈ ਆ ਹੁਣੀ, ਘਰ ਕੋਲੇ ਲਈ ਆ।
ਹਾਂ, ਦੂਜਾ ਸੂਆ। ਕਿੱਦਾਂ ਵੀਰੇ ਸੂਈ ਆ ਇਹ?
ਸੂਈ ਹੋ ਗਿਆ ਹਫਤਾ ਬਾਈ।
ਹਫਤਾ ਸੂਈ ਨੂੰ ਹੋ ਗਿਆ। ਤੇ ਕਿੰਨਾ ਹੁਣ ਇਹ ਥੱਲੇ ਦੁੱਧ ਰੜ?
16 ਕਿਲੋ ਚੋਣ ਦਾ ਨੈਟ ਆ ਜੀ।
16 ਕਿਲੋ।
ਹਾਂਜੀ,
ਖੋਲ ਲਾ, ਤੋੜ ਕੇ ਦਿਖਾ ਦਈਏ। ਤੇ ਥਣ ਲੇਵਾ ਕਮਾਲ ਦਾ ਹਨਾ, ਪੂਰੇ ਚੰਗਾ ਥਣ ਲੇਵਾਗਾ। ਥੋੜਾ ਜਿਹਾ ਹੁਣ ਦਿੱਕਤ ਆਊਗੀ, ਕਵੇਲਾ ਹੋਇਆ ਵਾ, ਕੋਈ ਚੱਕਰ ਨਹੀਂ, ਲੈ ਚੱਲ ਲੰਮੀ। ਆਹ ਦੇਖੋ ਜੀ।
ਇਹ ਚੋਈ ਦੀ ਥੋੜੀ ਜਿਹੀ ਪਾਸ ਕਰਕੇ ਲੈਂਦੀ ਆ।
ਓਕੇ ਵੀਰੇ, ਲੈ ਚੱਲ ਲੰਮੀ, ਲੈ ਚੱਲ ਥੋੜੀ ਮਾਰ ਕੇ ਕਰਾ ਦਈਏ ਚੈੱਕ। ਆਹ ਕਰੋ ਜੀ ਚੈੱਕ। ਤੇ ਲੇਵਾ ਤਾਂ ਫਸੀ ਫਿਰਦੀ ਆ ਹਨਾ ਥੱਲੇ।
ਹਾਂ, ਸੀਲ ਬਹੁਤ ਜ਼ਿਆਦਾ ਆ।
ਆਹ ਦੇਖੋ ਜੀ।
ਬਾਕੀ ਫੇਸ ਕੁਆਲਿਟੀ ਦੇਖਣੀ ਪੈਣੀ।
ਹਾਂ ਵੀਰੇ, ਫੇਸ ਕੁਆਲਿਟੀ ਚੰਗੀ ਆ, ਬਾਕੀ ਤਾਂ ਜੈਨੂਅਨ ਦੂਜਾ ਸੂਆ, ਕੋਈ ਕਹਿਣ ਦੀ ਗੱਲ ਨਹੀਂ ਹੈਗੀ।
ਬਾਕੀ ਏਦਾਂ ਹੀ ਥੱਲੇ ਵਜਾ, ਐ ਨਹੀਂ ਕਹਿਣੀ ਕੁਛ ਲੈ।
ਠੀਕ ਆ ਵੀਰੇ, ਠੀਕ ਆ ਵੀਰੇ, ਬੰਨ ਉੱਥੇ ਧਾਰਾ ਮਾਰ ਗਏ ਇਹਦੀਆਂ।
ਸੀਲ ਬਹੁਤ ਆ। ਹਲੇ ਕੁਛ ਨਹੀਂ ਕਹਿੰਦੀ।
ਓਕੇ ਵੀਰੇ, ਓਕੇ ਓਕੇ। ਤੇ ਬਾਕੀ ਹਨਾ ਖੁੱਚਾਂ ਤੋਂ ਤਾਂ ਵਾਲਾ ਹਵਾਨਾ ਗਾ, ਫਿਟਿੰਗ ਵਾਲਾ ਲੇਵਾਗਾ।
ਹਾਂ, ਬਹੁਤ ਫਿਟਿੰਗ ਵਾਲੇ ਆ।
ਕਰੋ ਜੀ ਚੈੱਕ। ਮਾਰੀ ਵੀਰੇ ਧਾਰਾ ਮਾਰੀ, ਐਂ ਮਰਾ ਲੂਗੀ ਬੱਚੇ ਦੇ ਬਿਨੇ।
ਨਾ ਇਹ ਖਰਾਬ ਹੋਵੇ। ਹਾਂ, ਕੁਛ ਨਹੀਂ ਕਹਿੰਦੀ, ਛੱਡਣਾ ਛੱਡ ਥੱਲੇ ਥੱਲੇ।
ਮਾਰੋ ਜੀ ਫਿਰ। ਆਹ ਦੇਖੋ ਜੀ, ਥੱਲੇ ਤਾਂ ਮੱਛੀ ਮੋਟਰ ਹੀ ਆ।
3-2.5 ਕਿਲੋ ਮੈਂ ਦੁੱਧ ਖਾਲੀ ਕਰਕੇ ਲੈ ਕੇ ਆਇਆ ਬਾਈ।
ਹੁਣ 16 ਕਿਲੋ ਯਾਨੀ ਰੈਡੀ ਦਾ ਹੈ।
ਹਾਂ ਹਾਂ,
ਓਕੇ ਗੁਰੇ, ਬਸ ਵੀਰੇ, ਬਸ ਵੀਰੇ, ਬਸ।
ਲੈ, ਬਾਕੀ ਆਈ ਵਜ੍ਹਾ ਸਾਡੇ ਕੋਲ
ਠੀਕ ਆ। ਤੇ ਡਿਮਾਂਡ ਫੋਨ ਤੇ ਕੀ ਕਰਨੀ ਆ ਵੀਰੇ?
ਡਿਮਾਂਡ ਕਰ ਹੀ ਦਿੰਦੇ 55 ਦੇ ਥਣ ਲੱਗਣਗੇ ਬਸ, ਜਿਹੜਾ ਮਰਜ਼ੀ ਲੈ ਜਾਏ, ਮਾੜਾ ਮੋਟਾ ਹੀ ਹੋਊਗਾ।
ਥੋੜਾ ਬਹੁਤਾ ਮਾਨਤਾਨ ਮਾਨਤਾਨ ਹੋ ਜੂ ਬਾਕੀ।
ਹਾਂ, 50 ਕਿਲੋਮੀਟਰ ਫਰੀ ਭੇਜ ਦਾਂਗੇ ਯਾਰ, 55 ਯਾਰ, ਠੀਕ ਆ।
ਠੀਕ ਆ, ਬਸ ਵੀਰੇ ਮਾਨਤਾਨ ਹੀ ਹੋ ਗਿਆ।
ਹਾਂ, ਲੱਗ ਜੂ।
2000 ਦਾ ਕਿਰਾਇਆ ਲੱਗ ਜਾਣਾ, ਉਹੀ ਵਿੱਚ ਛੱਡ ਦੇਂਗਾ। ਤੇ ਦੁੱਧ ਜਮਾ ਨੈਟ ਹੋਊ ਜੇ ਕਿਸੇ ਨੇ ਆਨਲਾਈਨ ਮੰਗਾ ਲਈ।
ਦੁੱਧ ਚਾਹੇ ਜਾਂ ਚਾਰ ਡੰਗ ਚੋਈ ਚੱਲੇ ਆਪਣੇ ਘਰੇ, ਜਾਂ ਆਲੇ ਘਰੇ ਚੋ ਕੇ ਦੱਸ ਦੇ ਤਾਂ ਵੀ ਚੱਕਰ ਨਹੀਂ। 16 ਕਿਲੋ ਕਹਿੰਦੇ, 15 ਦੀ ਗਾਰੰਟੀ ਦੇ ਦਾਂਗੇ ਤੁਹਾਨੂੰ।
ਠੀਕ ਆ ਵੀਰੇ। ਤੇ ਦੂਜਾ ਸੂਆ ਆ ਗਿਆ ਹਨਾ,
ਬਾਕੀ ਨਹੀਂ ਬਿਮਾਰ ਹੋਣ, ਬਲੈਕ ਕਲਰ ਦੀ ਆ, ਸਾਰਾ ਕੁਝ ਕੰਪਲੀਟ ਆ।
ਤੇ ਜੇਰ ਜੂ ਰੋਕਿਆ। ਠੀਕ ਆ, ਪਿੰਡ ਭਦੌੜ ਤੇ ਵਿਧਾਤਾ ਰੋਡ ਤੇ ਬਾਈ ਦਾ ਘਰ ਆ। ਨੰਬਰ ਫੇਰ ਬੋਲ ਦੇ ਗੁਰੇ।
ਨੰਬਰ 87 ਤੋਂ 88 043 ਜੀ।
ਠੀਕ ਆ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ।
ਬਾਕੀ ਥਣ ਵੀ ਗੁਲਾਬੀ ਲੱਗਿਆ ਵਾ।
ਓਕੇ ਵੀਰੇ, ਫੇਰ ਦਿਖਾ ਦਿੰਦੇ ਆ ਥਣ। ਆ ਕਰੋ ਜੀ ਥਣ ਲੇਵਾ ਨੇੜੇ ਤੋਂ ਚੈੱਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।